ਲਓ ਜੀ ਬਾਈ, ਸੁੱਖਾ ਮਿਸਤਰੀ ਹੈ ਨਾ ਜਿਹੜਾ, ਇਹ ਪੱਖਾ ਲਾ ਕੇ ਕੰਮ ਕਰਦਾ। ਸੁੱਖੇ, ਕਿਆ ਚੱਕਰ ਆ ਬਾਈ?
2 ਘੰਟੇ ਚ ਪੱਖਾ ਲਾਇਆ ਇਹਦੇ ਬਾਅਦ।
ਇਹ ਬ੍ਰਾਂਡ ਆ ਇਹ, ਫਿਰ ਐਵੇਂ ਥੋੜੀ ਐ।
ਖੜੀ ਲਾ ਦੇ, ਖੜੀ ਖੜੀ ਲਾਈ ਖੜੀ।
ਮੈਂ ਕਹਿੰਦਾ ਜੱਗੇ ਬਾਬੂ ਨੇ ਅੰਕਲ ਨੇ ਵੀ ਟਰਬੋ ਲਾਤੀ, ਥੋੜਾ ਇਹ ਹਿਸਾਬ ਨਾਲ ਚੱਲਦਾ। ਅੰਕਲ, ਬੜੇ ਟਰੈਕਟਰ ਦਾ ਇੱਕ ਸਿਲੰਡਰ ਤਾਂ ਨਹੀਂ ਕੱਢ ਕੇ ਲਾ ਲਿਆ ਆਪਣੇ 'ਚ, ਜਿਹੜੇ ਹਿਸਾਬ ਨਾਲ ਜ਼ੋਰ ਮਾਰਦਾ।
ਹਾਂਜੀ। ਨਹੀਂ ਜੀ, ਨਹੀਂ ਨਹੀਂ।
ਲਓ ਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਚੱਲਦਾ ਇਹ ਲੇਜ਼ਰ ਕਰਾ ਸੁੱਖੇ, ਸਾਰੇ ਹੀ ਕੰਮ ਵਿੱਚੇ ਪਲਾਓ, ਵਿੱਚੇ ਲੇਜ਼ਰ ਕਰਾ। ਜੱਗੇ, ਘਰ ਦਾ ਲੇਜ਼ਰ ਕਰਾ ਯਾਰ, ਤੇ ਇੱਥੇ ਪਹਿਲਾਂ ਪੱਧਰਾ ਨਹੀਂ ਹੋਇਆ।
ਜਗ੍ਹਾ ਘੱਟ ਆ।
ਲੈ
ਕਰਾ ਤਾਂ ਉਹਰੇ ਜ਼ੀਰੋ ਕਰ ਦੇਣਾ ਜੇ ਜਗ੍ਹਾ ਹੁੰਦੀ।
ਅੰਕਲ ਯਾਰ, ਘਰ ਚ ਕਰਾ ਹੋਵੇ ਹੈਂ।
ਆ ਦੇਖ ਚੱਲਦਾ ਲੇਜ਼ਰ ਕਰਾ ਇੱਧਰ, ਆ ਲੇਜ਼ਰ ਕਰਾ ਚੱਲਦਾ।
ਫੇਰ ਤਾਂ ਮਿਸਤਰੀ ਨੇ ਦੇਤਾ ਸੀ ਤੂੰ।
ਪਰ ਆਏ ਅੰਕਲ ਵੀ ਤੂੰ।
ਆ ਦੇਖ ਇੱਧਰ ਲੈਵਲ ਆਇਆ ਵਾ ਲੇਜ਼ਰ ਵਾਲਾ, ਆ ਦੇਖ।
ਹਾਂ, ਅੱਛਾ, ਆ ਡੰਡਾ
ਇਹਦੇ ਹਿਸਾਬ ਨਾਲ ਚੱਲਦਾ ਇਹ। ਹਾਂ, ਇਹ ਲੇਜ਼ਰ ਆ ਇਹ।
ਸੁੱਖਾ ਅੱਜ ਘੋਲੂਆ ਪੈ ਜੂਗਾ।
ਇੱਧਰ ਜੱਗੇ ਦਾ ਮੁੰਡਾ ਦੋ ਕਿਆ ਦੋ ਜੇਬੀ ਦੀ ਲਈ ਬੈਠਾ।
ਆ ਦੋ ਜੇਸੀਬੀਆਂ ਪਈਆਂ ਉਰੇ, ਜਿੱਥੇ ਮਿੱਟੀ ਪੈਣੀ ਹੈ ਜਿਹਦੇ ਭਰ ਰਹੀ ਹੈ।
ਉਹ ਹਾਲੇ ਘੋੜੇ ਘੱਟ ਹੈ ਘਰ ਚ।
ਆਹ ਉਹ ਭਰਤਾ ਟਿੱਪਰ ਉਹਨੇ ਹੁਣ
ਆਹ ਦੇਖ ਲੈ।
ਛੁੱਟੀ ਹੋ ਗਈ
ਮਿੱਟੀ ਨਾਲ ਦੀ ਨਾਲ ਗੱਦੀ।
ਭਾਈ। ਰੰਗ ਦਾ ਚੱਲਦਾ ਕੰਮ ਘਰ ਚ, ਬਿੰਦੂ ਆਇਆ ਨਹੀਂ ਹੈਗਾ, ਰੋਕਿਆ।
ਬਿੱਦੂ ਰੋਕਿਆ ਮੈਂ।
ਅੰਕਲ ਕਹਿੰਦਾ ਵੀ ਦਰਵਾਜ਼ੇ ਚਿੱਟੇ ਕਰਨੇ, ਜੱਗਾ ਕਹਿੰਦਾ ਭੂਰੇ ਕਰਨੇ ਆ। ਸੁੱਖਾ ਕਿਆ ਕਹਿੰਦਾ? ਸੁੱਖਾ ਕਹਿੰਦਾ ਮੈਂ ਤਾਂ ਬਾਈ ਨਾਲ ਆ ਤੁਹਾਡੇ।
ਨਾ, ਚਿੱਟਾ ਰੰਗ।
ਚਿੱਟਾ ਰੰਗ,
ਜਿਹੜਾ ਅੰਕਲ ਨੇ ਕਹਿਤਾ, ਮੇਰੀ ਸਲਾਹ ਹੈ ਵੀ ਉਹੀ ਹੋਊਗਾ।
ਚਿੱਟਾ ਰੰਗ ਅੰਕਲ ਕਹਿੰਦਾ ਵੀ ਸ਼ਾਂਤੀ ਦਾ ਪ੍ਰਤੀਕ ਹੁੰਦਾ, ਵੀ ਉਹ ਬਰਕਤ ਹੈ ਘਰ 'ਚ।
ਬਹੁਤ ਫਰਕ ਰਹਿੰਦਾ, ਦੇਖ ਲਿਓ।
ਬਾਕੀ ਕਰਾਉਣ ਨੂੰ ਬਾਈ ਕਾਲਾ, ਪੀਲਾ, ਲਾਲ ਜਿਹੜਾ ਮਰਜ਼ੀ ਕਰਾ ਲਓ, ਉਹਦਾ ਫਾਇਦਾ ਨਹੀਂ।
ਨੋਟ ਮੁੱਕਦੇ ਨਹੀਂ ਜਿਹਦਾ ਚਿੱਟਾ ਰੰਗ ਕਰਿਆ ਵਾ।
ਬਸ ਠੀਕ ਹੈ।
ਕਿਧਰੇ ਤੇ ਆਈ ਜਾਂਦੇ ਆ। ਹਾਂ, ਦੇਖ ਲਿਓ ਤੁਸੀਂ, ਮੰਨ ਲਓ ਗੱਲ।
ਹਾਂ ਜੱਗੇ, ਠੀਕ ਹੈ। ਹਾਂ, ਜੇ ਅੰਕਲ ਜੱਗਾ ਬਰਾਊਨ ਰੰਗ ਲਿਆਇਆ।
ਹਾਂ ਹੈਂ, ਜੇ ਬਰਾਊਨ ਲਿਆਇਆ ਤਾਂ ਮੈਨੂੰ ਕਹਿ ਦੀ, ਜੇ ਲਿਆਇਆ ਚਿੱਟਾ, ਤਿੰਨ ਇੱਕ ਜੇ ਰੰਗ ਦੇ ਖੜੇ ਹੋਣਗੇ, 56 20 36 30 56 30 ਹੈਗਾ।
ਹਾਂ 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 ਹਾਂ, ਜੇ ਆਪਣੀ ਮਰਜ਼ੀ ਨਾਲ ਲਿਆਇਆ।
ਫੇਰ ਦੇਖੀ ਫਿਰ ਜਿਹੜਾ ਕੋ ਹੈਗਾ ਇਹੀ ਰਹਿ ਜਾਣਾ।
ਬਸ ਠੀਕ ਹੈ ਜੱਗੇ, ਜੇ ਤਾਂ ਤਰੱਕੀ ਕਰਾਉਣੀ ਆ ਹੁਣ ਤੇਰੇ ਹੱਥ ਹੈ।
ਦੇਖ ਲਈ। ਬਈ ਇਹਦੇ ਹੱਥ ਦੀ ਗੱਲ ਆ। ਜੇ ਲਿਆਂਦਾ ਚਿੱਟਾ, 3 ਸਾਲ ਨੂੰ ਦੇਖੀ ਤਿੰਨੇ ਇੱਕ ਜੀ ਖੜੇ ਹੋਣਗੇ ਬਸ।
ਉਹ ਜਗ੍ਹਾ ਚਿੱਟਾ ਹੀ ਲਿਆਉਣਾ ਰਹਿਣ ਦੇ, ਚਿੱਟਾ ਰੰਗ ਊਂ ਵੀ ਸਸਤਾ ਦੂਏ ਗੇਲ ਤੇ।
ਬਸ ਗਾਰੰਟੀ ਦਿੰਦਾ ਮੈਂ ਤੁਹਾਨੂੰ, ਜੇ 2 ਸਾਲਾਂ 'ਚ ਇੱਕ ਬ੍ਰਾਂਡ ਨਾ ਖੜਾ ਫਿਰ ਸ਼ੋਰੂਮਾਂ 'ਚ।
ਚਿੱਟਾ ਰੰਗ ਦਾ ਅੰਕਲ ਅਗਲਾ ਦੇਖਦਾ ਆ ਕੇ ਵੀ ਬੰਦਾ ਸਮਝਦਾਰ ਹੈ।
ਮੈਂ ਕਿਹਾ ਲਿਆਉਣਾ ਯਾਰ।
ਆ ਇੱਥੇ ਪਿੱਲਰ ਭਰ ਹੋਣਾ ਆ, ਖਾਲੀ ਆ ਦਿਖਦਾ।
ਹਾਂਜੀ, ਭਰਨਾ ਪਿੱਲਾ ਉਰੇ ਆ ਥੰਮਲਾ ਰਹਿੰਦਾ ਜੀ।
ਹਾਂ, ਦੇਖ ਲੈ ਨਿਗਾ, ਇਹ ਖੁੱਲੀ ਦੇ ਵਿੱਚ ਵੀ ਕਰ ਦੇਣਾ ਤਾਂ ਰੰਗ ਯਾਰ, ਸਿੰਗਲ ਕੋਟ ਮਾਰਿਆ ਵਿੱਚ ਕਿਹੜਾ ਕਰਨਾ?
ਕਰਨਾ ਉਹ ਕਰਨਾ ਜੇ। ਕਾਹੀ ਕਰਨਾ।
ਇੱਟ ਤੇ ਨਾ ਖੜੀ ਇੱਟਾਂ ਦਵਾਈ ਜਾਂਦਾ।
ਦੱਬਦੀ ਹੈ। ਓਕੇ ਬਾਈ, ਲੇਬਲ ਨਿਕਲ ਗਿਆ ਇਹ ਲੇਬਲ। ਬਸ ਠੀਕ ਹੈ, ਆਹ ਲੇਬਲ ਕੇ ਪੈ ਜਾਣਾ ਸਾਰਾ ਕੰਮ। ਅੰਕਲ, ਟਰਾਲੇ ਨੂੰ 2 ਮਹੀਨੇ ਹੋ ਗਏ ਕਿ 3?
ਇਹ ਦਸੰਬਰ, ਜਨਵਰੀ, ਫਰਵਰੀ, ਮਾਰਚ, 4 ਮਹੀਨੇ ਹੋ ਗਏ ਸੁੱਖੇ।
ਜਰ ਤਾਂ ਨਹੀਂ ਪਈ
ਜਾਂ ਦੇ ਲਖੰਡ ਨਹੀਂ ਜਾਣੀ ਪਈ।
ਬਾਈ? ਲੋਹੇ ਦਾ ਫਰਕ ਹੈ, ਜੇ ਦੇਸੀ ਲੋਹਾ ਹੋਵੇ ਹੁਣ ਅੱਧਾ ਗਲ
ਠੰਡ ਵੇਲਾ
ਮਾਰਚ ਅਪ੍ਰੈਲ
ਜਾਣਾ ਤਾਂ।
ਕਰਨਾ ਕਿਆ
ਮਈ ਜੀਪ ਦਵਾਣੀ ਆ।
ਜੀਪ
ਜੀਪ ਲਿਆਉਣੀ ਆ ਮੁੰਡੇ ਨੇ ਜੀਪ।
ਦੇਖਿਓ ਕਿਤੇ ਥਾਰ ਵੀ ਨਾ ਲਿਆਇਓ ਚੋਰੀ ਚੋਰੀ।
ਜੀਪ ਜੀ ਦਾ ਜੱਗੇ ਇੱਕ ਵਾਰ ਤੂੰ ਲਿਆਇਆ ਤਾਂ ਕਿੱਥੇ ਗਈ ਉਹ?
ਨਹੀਂ, ਮੈਂ ਲਿਆ।
ਹਾਂ, ਇਹ ਪੂਰੀ ਲਿਆਇਆ ਤਾਂ।
ਪੂਰੀ ਲਿਆ।
ਇੱਕ ਬਾਈ ਕਹਿੰਦਾ ਖੇਤੀ ਮੈਂ ਵੀ ਕਰਦਾ, ਸਾਲਾ ਮੋਟਰਸਾਈਕਲ ਦਾ ਟਾਇਰ ਵੀ ਦੇਖ ਕੇ ਪਾਉਣਾ ਪੈਂਦਾ, ਜੱਗਾ ਪਤਾ ਨਹੀਂ ਕਿਆ ਕਰਦਾ।
ਜੱਗਾ ਟੇਕੇ ਮਾਰਦਾ ਬਾਈ।
ਕਹਿੰਦਾ ਸਾਲਾ ਮੋਟਰਸਾਈਕਲ ਦਾ ਟਾਇਰ ਵੀ ਮਸੀਂ ਪਾਉਣਾ ਪੈਂਦਾ।
ਸੁੱਖਾ, ਤੈਨੂੰ ਕਿਹੜਾ ਟਰੈਕਟਰ ਵਧੀਆ ਲੱਗਿਆ ਬਾਈ? ਤੈਂ ਤਾਂ ਉਰੇ ਦੇਖੇ ਤਿੰਨ ਚਾਰ ਬ੍ਰਾਂਡ ਜੱਗੇ ਕੋਲ।
ਹਾਂ ਹਾਂ, ਜੋ ਬਾਈ ਸਭ ਤੋਂ ਵਧੀਆ ਹੌਲੈਂਡ।
ਹੈ ਹਾਲੈਂਡ।
ਹਾਂ
ਹਾਂ, ਦੇਖ ਲੈ, ਅੰਦਰ ਖੜਾ ਨੀਲਾ ਘੋੜਾ।
ਹਾਂ,
ਯਾਰ ਜੱਗੇ, ਜੌਂਡੀਅਰ ਨੂੰ ਮੈਂ ਦੇਖਿਆ ਇੱਕ ਬਾਈ ਨੇ 5405 ਨੂੰ ਦੂਏ ਟਾਇਰ ਪਾਏ ਜੌਂਡੀਅਰ ਉਹਦੇ ਨਾਲ ਦੇ 12 ਵਾਲੇ।
ਹੂੰ।
ਕਤਾਲ ਦਾ ਫਰਕ ਪੈ ਜਾਣਾ।
ਕੀ ਕਰਨਾ, ਠੀਕ ਆ, ਟਾਇਰੇ ਪਾਏ ਇੱਕ ਦੇ ਮਸੀ ਪਏ ਆ।
ਨਾ ਨਾ, ਉਹ ਬੜੇ ਟਾਇਰ ਮੈਂ ਮੂਹਰੇ ਵਾਲੇ ਪੈ ਜਾਂਦੇ ਆ।
ਪੈ ਜਾਂਦੇ ਆ।
ਹਾਂ, ਟਾਇਰ ਤਾਂ ਵੀਰੇ ਪੈਣੇ ਆ ਜੌਂਡੀਅਰ ਦੇ ਵੀ।
ਟਾਇਰ ਦਾ ਪੈਣੇ ਨੂੰ ਕਿਆ ਨਹੀਂ ਪੈਂਦਾ,
ਓਏ,
ਆਹ ਦੇਖ ਉਧਰ, ਤੇਰੇ ਟਾਇਰ ਇੱਕ ਸਾਲ ਕੱਢਣੇ ਬਸ ਇਹ।
ਰੋਕਣਾ ਵੀ ਚਾਹੀਦਾ।
ਆ ਦੇਖ ਪਹਿਲਾਂ।
ਬੰਦੇ ਦਾ ਮੁਰਜਾ ਮੁਰਜਾ ਚੇਂਜ ਹੋ ਜਾਂਦਾ ਇੱਥੇ, ਬੰਦੇ ਦੇ ਸਾਰੇ ਸਿਸਟਮ, ਸਾਰੇ ਭਾਗ ਚੇਂਜ ਹੋ ਜਾਂਦੇ ਆ, ਤੂੰ ਟਰੈਕਟਰ ਦੀ ਗੱਲ।
ਓਏ,
ਇੱਥੇ ਬੰਦਾ ਮਰਿਆ ਮੈਂ ਜੂੰਦਾ ਕਰ ਤੇਰੇ ਡਾਕਟਰ।
ਬੰਦੇ ਦਾ ਹਾਰਡ ਬਾਹਰ ਕੱਢ ਕੇ ਜਿਹੜਾ ਮੇਨ ਚੀਜ਼ ਆ ਦੇਖ ਲਾ, ਉਹ ਵੀ ਪਾ ਕੇ ਦੁਬਾਰੇ ਤੋਂ ਫਿੱਟ ਕਰ ਦਿੰਦੇ ਆ।
ਹਾਂ, ਆਏ ਤਾਂ
ਟਾਇਰ ਨਾਲ ਆਪਣੇ ਆਏ ਤੇ ਦੂਏ ਟਾਇਰ।
ਅੱਛਾ।
ਟਾਇਰ ਨਾਲ ਆਏ ਤੇ ਉਹੀ ਜਿਹੜੇ ਆਪਾਂ ਪਵਾਏ ਆ।
12 ਦੇ। ਹਾਂ ਜੀ।
ਇਹ ਜਿਹੜੇ ਵਪਾਰ ਉੱਥੇ ਤੇ ਜਾਂ ਟਰੈਕਟਰ ਇਹਨੇ ਲੱਤਾ ਉੱਥੇ ਤੇ ਸਹੀ ਆ ਗਏ, ਪਿਛਲੇ ਚੇਂਜ ਨਹੀਂ ਹੋਏ, ਪਿਛਲੇ ਨਵੇਂ ਹੀ ਤੇ ਮੋਹਲਾ ਜੋੜਾ ਹੀ ਉਹ ਗੱਲ।
ਉਹ ਕੱਢ ਲੈ। ਹੂੰ
ਮੈਂ ਉਹਨੂੰ ਕਿਹਾ ਨਹੀਂ, ਮੈਂ ਕਿਹਾ ਬਾਈ ਨਹੀਂ ਗੱਲ, ਕਹਿੰਦਾ ਭਾਈ ਚੱਲ ਕੋਈ ਬੁੱਝ ਲੈ, ਵਪਾਰੀ ਛੱਡ ਦੇ।
ਹੂੰ ਬਹੁਤ ਹੀ ਚੱਕਰ ਹੈ।
ਟਾਇਰ ਨਾਲ ਤੇ ਉਹ ਕੱਢ ਲਏ ਉਹਨਾਂ ਨੇ।
ਉਹ ਤਾਂ ਹੀ ਉੱਭੜਦਾ ਤਾਂ ਜੱਗੇ ਨਾ ਆਏ ਆਏ
ਉਹ ਤਾਂ ਯਾਰ ਇਹਦੇ ਪਾਸੇ ਤੇ ਛੋਟੇ ਦੇ 50,000 ਰੁਪਏ ਬਚਾ ਗਏ ਅਗਲੇ।
ਛੋਟੇ ਦੇ ਉਹੀ।
ਆਹ ਕਿੱਥੇ ਸਾਈਡ ਆ?
ਰੁਪਿਆ ਰੁਪਿਆ ਹਰੇਕ ਚੀਜ਼।
ਤੇ
ਉੱਪਰ ਦੀ ਚਾਟ ਦਾ ਹਲੇ।
ਸੈਂਸਰੀ ਜੀ ਵਿੱਚ ਲਾਈਟਾਂ ਲੱਗੀਆਂ ਵੇ, ਸਾਰਾ ਕੁਝ ਲੱਗਿਆ ਹੋਇਆ ਤਾਂ ਇਹਨੂੰ ਖੋਲ ਦੇ।
ਚੱਲ ਆ ਵੀ ਕੰਮ ਵਧੀਆ ਹੋ ਗਿਆ, ਛਤਰੀ ਨਾਲ ਆ ਗਈ ਉਹਦੇ। ਨਹੀਂ, ਛਤਰੀ ਉਹ ਬਹੁਤ ਮਹਿੰਗੀ ਹੈ।
ਬਹੁਤ।
ਜੱਗੇ, ਜਿੱਕਣਾ ਤੇਰਾ ਹਾਵ ਲੈਣਾ ਇਹਨੂੰ ਦੂਜੀ ਛਤਰੀ ਦਾ ਜਮ ਹੀ ਨਹੀਂ ਜਚਣੀ।
ਨਾ ਨਾ, ਇਹਨੂੰ ਲੱਗਦੀ, ਇਹਨੂੰ ਛਤਰੀ ਪਿੱਛੇ ਦੀ ਆਉਂਦੀ, ਮਗਰਾੜੇ ਛਤਰੀ ਨਾਲ ਕਸੇ ਹੋਏ ਆ ਇਹਦੇ।
ਹਾਂ, ਕਿ ਜਲੂਸ ਲੱਗ ਜਾਣਾ। ਜੇ ਨਹੀਂ ਆਇਆ ਤਾਂ ਜਿਹੜੇ ਦੂਏ ਮਾਡਲ ਉਹਨਾਂ ਨੂੰ ਨਹੀਂ ਆਉਂਦੀ ਛੋਟੇ।
ਉਹਨਾਂ ਨੂੰ ਨਹੀਂ ਆਉਂਦੀ।
ਉਹ ਮੈਂ ਦੇਖੇ ਆ ਉਹਨਾਂ ਨੂੰ।
ਇਹ ਤਾਂ ਕਈ ਵਪਾਰੀਆਂ ਨੇ ਦੋ ਦੋ ਹੀ ਰਹਿਣ ਤੀ, ਇੱਕ ਇੱਕ ਖੋਲ ਲਈ ਉਹ ਪਿਛਲੀ ਫੇਟ ਇੱਕ ਇੱਕ ਖੋਲ ਲਿਆ, ਦੋ ਦੋ ਆ, ਕਿਸੇ ਨੂੰ ਇੱਕ ਇੱਕ ਆ ਕਹਿੰਦੇ ਨੇ ਹੈ ਨਹੀਂ।
ਬੇਟ। ਨਾ ਨਾ, ਆਖ ਸਾਨੂੰ ਇਹ 75 HP ਕਰਕੇ ਬੇਟਾ ਅਗਲੇ ਜ਼ੋਰ ਮਾਰਦਾ, ਇਹ ਵੀ ਸਲਿੱਪ ਨਹੀਂ ਕੱਢਣ ਦਿੰਦਾ ਟਰੈਕਟਰ ਨੂੰ।
ਕਈ ਬਾਈ ਕਹਿੰਦੇ ਕਰੋ ਕਰੋ ਕਰਦੇ ਆ।
ਹਾਂ,
ਮੈਂ ਪੀਜ਼ਾ ਬਣਾਇਆ।
ਪੀਜ਼ਾ ਪਾਸਤਾ ਹੈ ਹੋਣਾ। ਠੀਕ ਹੈ, ਰਿਜ਼ਲਟ ਕਾਹਦਾ
ਰਿਜ਼ਲਟ 27 ਤਰੀਕ ਨੂੰ।
ਆ ਗਿਆ? ਬਸ ਠੀਕ ਆ ਬਾਈ। ਹੈ ਔਖਾ ਨਿਆਣਾ ਦਾ ਘਰ ਗਾਹ ਬਹੁਤ ਪਾਉਂਦੇ ਆ। ਸਕੂਲ 'ਚ ਵਧੀਆ ਰਹਿੰਦੇ।
ਬਹੁਤ ਹੀ ਲਟਕਾ।
ਹਾਂ, ਕਿਆ ਜੰਪ ਦਿਖਾ ਦੇ ਲਿਆ, ਹੱਟ ਨਾ ਖਾ ਲਈ।
ਓਏ, ਜੰਪ ਦਿਖਾਵਾਂ? ਜੰਪ।
ਉਹ ਲੱਤ ਨਤਰਾ ਨਹੀਂ ਜਾਂਦੇ ਕਿਤੇ ਸਾਡਾ ਕਰ ਦੇਵੇਂ ਗੱਲ।
ਆ
ਮੈਂ ਸੁੱਕਾ ਜਿਹਾ ਪਤਾ ਕਰ ਦਿਆ ਜੱਗਿਆ ਭਰ ਕੇ ਭਰ ਦੇ ਤਸਲੇ।
ਆ ਗਿਆ ਨਾ ਜੰਪ ਲੈ। ਲੈ।
ਲੈ।
ਓਏ ਮੁੰਡਿਆ, ਤਸਲੇ ਭਰ ਦੇ, ਮੁੰਡੇ ਨੇ ਸਿੱਟ ਦੇਣੇ। ਫਿਰ ਅਸੀਂ ਆਏ, ਮੈਂ ਸੁੱਕਾ ਇੱਧਰ ਨਹੀਂ ਚੁੱਕੀ ਨਹੀਂ ਕਰ।
ਉਹ ਤਾਂ
ਕਿੱਥੇ ਗਿਆ? ਇੱਥੇ ਜੀ।
ਯਾਰ ਇੰਨੀ ਮਿੱਟੀ ਨਿਕਲੂਗੀ ਜਾਂ ਤਾਂ ਪਾਈ ਗਏ, ਹੁਣ ਕੱਢੀ ਗਏ।
ਆਹ ਤਾਂ ਲੈਵਲ ਆ ਨਾ।
ਰਾਜ ਜੀ ਸੁੱਖੇ ਨੂੰ ਵੀ ਪਸੰਦ ਆ, ਨਾਲੇ ਦੇਖ ਲਾ ਮੁੰਡਾ ਵੇਚਦੀ ਆ ਕਹਿੰਦਾ।
ਹਾਲੈਂਡ ਫੇ ਪਤਾ ਇਹਨੂੰ ਬ੍ਰਾਂਡ ਦਾ।
ਠੀਕ ਆ।
ਵੈਸੇ ਅੰਕਲ ਆਪਣੇ ਇੱਧਰ ਨੀਲਾ ਘੋੜਾ ਹੈ ਵੀ ਘੱਟ ਹੈ, ਮਤਲਬ ਬਹੁਤ ਘੱਟ ਹੈ ਆਪਣੇ। ਮਹਿੰਦਰੇ ਮੁੰਦਰੇ ਜ਼ਿਆਦਾ, ਇਹ ਹਾਲੈਂਡ ਘੱਟ ਹੈ ਆਪਣੇ ਟਰੈਕਟਰ ਇੱਧਰ। ਆਪਣੇ ਰੋਪੜ ਏਰੀਆ 'ਚ ਬਹੁਤ ਘੱਟ ਹੈ ਇਹ, ਕਿਸੇ ਕਿਸੇ ਕੋਲੇ ਪਿੰਡ 'ਚ ਟਾਮਾ ਟੱਲਾ ਹੀ ਹੈ।
ਸੁੱਖੇ ਦੇਖ ਲੈ ਲੋਕ ਸ਼ੌਕੀਨ ਆ ਜਿਹੜੇ।
ਹੂੰ
ਇੱਕ ਬਾਈ ਨੇ ਕਿਹਾ, ਕਹਿੰਦਾ ਮੇਰੇ ਕੋਲ 56 30 ਵੀ ਆ, 56 20 ਵੀ ਆ,
ਹੂੰ
36 30 ਵੀ
ਅੰਕਲ ਜੀ 36 30 ਵੀ ਆ, ਮੇਰੀ ਵੀਡੀਓ ਕੱਢ ਕੇ ਦੇਖ ਲਿਓ ਕਹਿੰਦਾ।
ਵੀ ਤਿੰਨੇ ਲਏ ਪਿਆ।
ਤਿੰਨੇ ਲੈ ਕੇ ਤਿੰਨੇ ਸ਼ੋਰੂਮ ਚ ਲਾਏ ਪਏ ਐਨ ਕਰਾਂ।
ਇਹ song ਆ ਬਾਈ, ਹਾਂ song ਦਾ ਮੁੱਲੇ ਨਹੀਂ ਕੋਈ।
ਹਾਂ, ਸ਼ੌਂਕ ਦੇਖ ਲੈ, ਘੱਟੋ ਘੱਟ ਟਰੈਕਟਰ ਦੇ ਤਿੰਨੇ 50 ਲੱਖ ਦੇ ਹੋ ਗਏ ਉਹਦੇ।
ਹਾਂ ਹਾਂ,
ਉਹ ਮੁੰਡੇ ਨੂੰ ਪਰੇ, ਉਹ ਮੁੰਡੇ ਨੂੰ ਪਰੇ ਕਰ ਦੋ ਮੇਰੇ ਨਾਲ।
ਕਰਮ ਵਾਲਾ ਲੋਹਾ ਹੁੰਦਾ। ਉਹ ਪੋਨੇ ਇੱਧਰ ਆਇਆ।
ਉਹ ਆ ਜਾ ਇੱਧਰੋਂ, 56 30 ਬਲੈਕ ਹੋ ਜਾਣੀ।
ਇਹ ਵੀ 56 30 ਆ, ਇਹ ਬ੍ਰਾਂਡ ਹੀ ਚੱਲਦਾ ਹੈ।
ਇਹ 20 ਮਾਡਲ ਹੈ।
ਇਹ ਨਿਊ ਮਾਡਲ ਨਵੇਂ ਆ ਹੁਣ, ਇਹ
ਇਹ 20
56
20 ਮਾਡਲ ਆ।
56 ਦੀ 2020 ਮਾਡਲ ਹੈ ਬਾਈ ਇੱਧਰ।
ਹਾਂ, ਨਵੇਂ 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 ਟਾਇਰ ਟੱਪੇ ਸਭ ਕੁਝ ਐ ਤਾਂ ਐ ਹਲੇ ਟਾਇਰ ਦੀ ਗੁੱਡੀ ਵੀ ਨਹੀਂ ਕਸੀ।
2022 ਚ ਹਟ ਜਾ ਪੁੱਤ ਓਏ।
ਨਵਾਂ ਮਾਡਲ ਹੈ ਬਾਈ ਇਹ, ਸੀਆਰਡੀ ਹੈ ਬਾਈ। ਤੇਜ਼ ਬਹੁਤ ਜਗ੍ਹਾ, ਤੇਜ਼ ਬਹੁਤ ਹੈ ਹਲੇ।
ਨਹੀਂ ਨਹੀਂ, ਜਾਦੀ ਤਾਂ ਸੀਆਰਡੀ ਆਏ, ਜਾਦੀ ਤਾਂ ਸੀਆਰਡੀ ਆਏ।
ਹਾਂ, ਜਾਲੀ ਤੇ ਹੈਗੇ। ਹਾਂ ਭਾਈ, 20 ਚ ਸੀਆਰਡੀ ਨਹੀਂ ਤੇ ਹੈਗੇ, ਹੁਣ ਆਏ। ਮੈਂ ਕਹਿੰਦਾ ਬਾਈਕ ਚ ਆਏ ਨੇ ਜੱਗੇ ਸੀਆਰਡੀ।
ਬਾਈ ਆਹ ਕੋ ਇਕੱਠੀ ਕਰ ਦਨੇ ਆ, ਉਹਦੇ ਬਾਅਦ ਗੱਲ
ਹਾਂ ਪੁੱਤ, ਹਾਂ ਹਾਂ,
ਖਬਰੇ 12ਵਾਂ ਪਛਾਣੀ ਪੈਣੀ ਮਾੜੀ ਮੋਟੀ।
ਕੋਈ ਨਹੀਂ, ਆਪਾਂ ਉੱਧਰ।
ਹਾਂ ਆ ਉੱਪਰ ਨੂੰ ਚੱਕ ਦਿੰਦੇ ਬਸ ਇੱਧਰ ਨੂੰ। ਹਾਂ ਹਾਂ, ਗੱਲ ਗੱਲ ਕਰਨੀ ਹੁਣ ਤਾਂ ਆ ਮੋਟੀ ਮੋਟੀ ਜਿਹੜੀ ਹੋ ਗਈ ਥੱਲੇ ਚੱਕੀ ਜਾਓ।
ਬਾਕੀ ਬਾਈ ਸੂਰਜ ਨੇ ਬੱਸ ਕਰਾਈ ਪਈ ਇੱਧਰ।
ਅੱਜ ਮੌਸਮ ਕੋ ਥੋੜੇ ਤਰ੍ਹਾਂ ਦਾ
ਅੰਕਲ ਪਾਣੀ ਲਾ ਦੇ ਯਾਰ ਕਣਕ ਨੂੰ।
ਲਾਤਾ, ਰਾਤ ਲਾ ਕੇ ਆਇਆ
ਲੱਗ ਗਿਆ ਜੱਗਾ। ਅੱਛਾ, ਤਾਂ ਹੀ Diesel ਲਿਆਂਦਾ ਤਾਂ।
ਹੈ ਬਾਈ, ਹੁਣ ਖੇਤੀਆਂ ਹੁੰਦੀਆਂ, ਮਤਲਬ ਜਿੱਕਣਾ ਟਰੈਕਟਰ ਜੌਂਡੀਅਰ ਲਾ ਲਾ, ਕੋਈ ਵੀ ਲਾ ਲਾ ਹੈ, ਤੇ ਪਹਿਲਾਂ ਤਾਂ ਖੇਤੀ ਹੱਥਾਂ ਦੇ ਕਰਦੇ ਤੇ ਹਨਾ ਜਦ ਆ ਦੇਖ
ਹਾਂ। ਹੂੰ
ਬੌਲਦਾਂ ਨਾਲ।
ਅੱਜ ਸੰਦ ਪੁਰਾਣੇ ਸਾਰੇ ਆ ਵੱਟਾਂ ਪਾਉਣੇ ਨੂੰ।
ਹੂੰ ਓਕੇ, ਪਹਿਲਾਂ ਝਾੜ ਝੂੜ ਵੀ ਕੱਟੇ ਆਏ ਕਰਦੇ ਤੇ, ਹੁਣ ਤੇ ਦਵਾਈਆਂ ਬੀਜ ਵਧੀਆ ਆ ਗਏ,
ਹਾਂ ਨਹੀਂ, ਉਹ ਤਾਂ ਚਲੋ ਠੀਕ ਆ, ਵਧੀਆ ਗੱਲ ਆ, ਤਰੱਕੀ ਤਰੱਕੀ ਕਰੀਏ, ਵਧੀਆ ਗੱਲ ਆ।
ਕੰਮ ਵੀ ਸੌਖਾ ਹੋ ਗਿਆ। ਹੂੰ
ਵੀ ਕਹਿਣ ਦਾ ਮਤਲਬ ਤਾਂ ਵੀ ਬੰਦਿਆਂ ਦਾ ਹੀ ਫਰਕ ਪੈ ਗਿਆ ਨਾ ਫਿਰ ਉਹਨਾਂ।
ਹੂੰ ਇਹ ਤਾਂ ਹੈਗਾ ਹੀ।
ਹੁਣ ਕਿੱਥੇ ਬੈਠ ਜਾਣਾ
ਉਹ ਬੰਦੇ ਮੋਟੇ ਹੋ ਗਏ ਤਾਂ ਹੀ ਨਾ।
ਬੰਦੇ ਲੰਬੇ ਦੇ ਹੁੰਦੇ ਤੇ ਪੂਰੇ ਤਕੜੇ ਹੁੰਦੇ ਤੇ ਬਾਈ, ਕਹੀ ਚੱਲਦੀ ਸੀ, ਸਾਰਾ ਖੁਰਾਕ ਖਾਂਦੇ ਤੇ ਹਾਜ਼ਮ ਹੋ ਜਾਂਦੀ ਸੀ।
ਹੁਣ ਹੁਣ
ਹੁਣ ਤਾਂ ਸਾਲਾ ਜੂਸ ਪੀ ਲਾ ਗੰਨੇ ਦਾ, ਉਹੀ ਨਹੀਂ ਹਾਜ਼ਮ।
ਜਾਂ ਤਾਂ ਪੁਰਾਣੀਆਂ ਬੇਬੇ ਦੇਖ ਲਿਆ ਕਹੇ ਜਿਹੀਆਂ ਤੀਆਂ ਇਹ।
ਹਾਂ ਸਹੀ ਸਹੀ ਗੱਲ ਆ। ਹੁਣ
ਹੁਣ ਤਾਂ ਮੈਂ ਕਹਿੰਦਾ ਜਿਹੜੇ ਹਿਸਾਬ ਨਾਲ ਕੰਮ ਚੱਲਦਾ, ਕਿਸੇ ਨੇ ਬੁੜੀ ਦੀ ਉਮਰ ਤੱਕ ਪਹੁੰਚਣਾ ਹੀ ਹੈਗਾ।
ਗੰਨੇ ਦੇ ਜੂਸ ਨੂੰ ਡੋਲੀ ਲਾ ਕੇ ਬਾਬੇ ਨੇ ਸੁਣਿਆ ਵਾ, ਬਾਬੇ ਨੇ ਕੜਾਹਾ ਊਣਾ ਕਰਤਾ ਤਾ, ਇੱਕ ਉਂਗਲ ਇੰਨਾ ਇੰਨਾ ਕੜਾਹਾ ਊਣਾ ਕਰਤਾ ਤਾ, ਇੰਨਾ ਜੂਸ ਪੀ ਗਿਆ ਤਾਂ।
ਵਾਹ ਜੀ ਵਾਹ।
ਹੁਣ ਇੱਕ ਗਲਾਸ ਪੀ ਕੇ ਦੇਖ ਲੈ, ਹਜਮ ਨਹੀਂ ਆਉਂਦਾ।
ਜਦ ਬੌਲਦ ਨਾਲ ਘਲਾੜੀ ਜਾਂਦੇ, ਸਾਡੇ ਬਾਪੂ ਜੀ ਦੱਸਦਾ ਤਾ, ਦੋ ਤਿੰਨ ਬੰਦੇ ਸਾਡੇ ਸਮਾਣੇ ਇਹੋ ਜਿਹੇ ਤੇ ਉਹ ਨਾ ਜੇ ਮੂੰਹ ਲਾ ਲੈਂਦੇ ਤੇ ਮੂਹਰੇ ਜਿੱਥੇ ਨੂੰ ਰਾਤ ਬੌਲਦਾਂ ਨਾਲ ਚੱਲਦੀ ਘਲਾੜੀ, ਰਾਤ ਨਹੀਂ ਤਾਂ ਆਉਂਦਾ, ਉੱਠ ਕੇ ਝੋਕੇ ਵਾਲਾ ਦੇਖਦਾ ਸੀ ਵੀ ਰਾਤ ਕਾਹਤੇ ਨਹੀਂ ਆਉਂਦਾ, ਉਹਨੂੰ ਖਿੱਚਣਾ ਫੜ ਕੇ ਵੀ ਤੂੰ ਸਾਲੇ ਇਹੋ ਜਿਹੇ ਬੰਦੇ ਤੇ।
ਹਾਂ ਹਾਂ ਹਾਂ, ਸਹੀ ਗੱਲ ਆ।
ਹਾਂ,
ਆਏ ਤਾਂ ਉਦੋਂ ਅਸੀਂ ਗਲਾਸ ਗਲਾਸ ਪੀ ਕੇ ਆਏ, ਉਹਨੇ ਹਿਲਾਤਾ ਮੈਂ ਚੱਕੇ ਤਾਂ।
ਉਹਨੇ ਕਿਹਾ ਵੀ ਬੌਲਦ ਚੱਲਦੇ ਆ, ਗੰਨਾ ਲੱਗਦਾ, ਰਸ ਕਿਉਂ ਨਹੀਂ ਆਉਂਦਾ?
ਹੁਣ ਬਾਈ ਵੱਟ ਬੰਦਾ ਕਹੀ ਲੈ ਕੇ ਵੱਟ ਪਾਉਣ ਲੱਗਿਆ ਹੋਵੇ, ਠੀਕ ਆ, ਟੁੱਟਿਆ ਹੋਇਆ ਪੂਰਾ, ਭੁੱਖਾ ਪਿਆ, ਉਹਨੇ ਜਾ ਕੇ ਜੇ ਕਿਤੇ ਜੂਸ ਨੂੰ ਚਿੰਬੜ ਗਿਆ, ਫਿਰ ਛੇਤੀ ਮੂੰਹ ਕਿੱਥੇ ਵੱਟ ਦੂੰਗਾ।
ਹਾਂ,
ਫੇਰ ਨਹੀਂ।
ਬਿਲਕੁਲ ਸਹੀ ਹੈ। ਉਹ ਜਾ ਕੇ ਖਿੱਚਿਆ
ਉਹ ਸੁੱਖੇ ਜਾ ਰੋਟੀ ਵੀ ਬੇਟਾਈਮੀ ਖਾਂਦੇ ਤੇ ਤੜਕੇ 4 ਵਜੇ ਤੇ ਲੱਗ ਜਾਂਦੇ ਤੇ ਰੋਟੀ ਜਾਂ ਖਾਂਦੇ ਤੇ ਭੁੱਖ ਪੂਰੀ ਲੱਗਦੀ ਸੀ।
ਹਾਂ, ਹੁਣ ਕਿਆ ਪੀਜ਼ਾ ਖਾ ਲਿਆ ਜੀ, ਹੈ ਕਦੇ ਭੁੱਖ ਲੱਗੀ, ਕਦੇ ਕੁਝ ਖਾ ਲਿਆ ਲਿਆ ਕੇ, ਚੱਲ ਦੋ ਸਮੋਸੇ ਦਿਹਾੜੀ ਕੱਢ ਦੇ।
ਇਹਨੂੰ ਕਿਆ ਹੋ ਗਿਆ? ਐਂ ਦੇਖ ਲੈ ਸੱਟ ਵੱਜਣੀ।
ਉਹਦਾ ਢੋਲ ਮੈਂ ਤਾਂ ਹਾਂ ਉਹ ਜੀ ਤੇ ਸਰੋਂ ਪਾਈ ਵੇ ਢੋਲ ਚ।
ਹਾਈ
ਉਹ ਰਾਬ ਵਾਲਾ ਢੋਲ ਆ ਸਾਡੇ ਕੋਲ ਦੋ ਤੇ ਇੱਕ ਪਿੰਡ ਰਹਿ ਗਈ, ਕੋਰੇ ਲਿਆਂਦਾ ਮੈਂ। ਲੈ ਲੈ ਰਾਬ ਪਾਉਣ ਤੇ ਫੇਰ ਖੰਡ ਕੱਢਣੀ ਮਸ਼ੀਨ ਲਿਆ ਕੇ, ਖੰਡਾਂ ਸੀਰਾ। ਹੁਣ ਕਿੱਥੇ, ਹੁਣ ਦੇਸੀ ਖੰਡ ਦਿਖਦੀ ਵੀ ਨਹੀਂ।
ਉਹ ਜੱਗੇ ਕਹਿੰਦੇ ਮੇਲੇ ਵਾਲਿਆਂ ਨੇ ਸਾਰੀ ਪਰਚੀਆਂ ਦੇਤੀਆਂ, ਕਿਆ ਹੋ ਗਿਆ? ਬੰਦ ਕਰੂਗੇ
ਉਹ ਚੱਲੀ ਹੋ ਜਾਣਾ ਹੁਣ।
ਕਿਆ ਕਰਤਾ?
ਸਭ ਨੂੰ, ਜਿੰਨੇ ਜਿੰਨੀਆਂ ਪਰਚੀਆਂ ਨੇ ਸਾਰੀਆਂ ਦੇਤੀਆਂ। ਕਿਸੇ ਦੀਆਂ 5 ਆ, ਕਿਸੇ ਦੀਆਂ 4 ਆ, ਸਾਰੀਆਂ ਦੇਤੀਆਂ ਵੀ ਲਿਆ।
ਅੱਛਾ ਜੀ,
ਹੁਣ ਲੇਬਰ ਨਹੀਂ ਮਿਲਦੀ।
ਇਹਨੂੰ ਫੇਰ ਕਰ ਸੁੱਕੇ ਇੱਧਰ ਤੇ ਮਾੜਾ ਜਿਹਾ ਕਰਦੇ ਆ।
ਚੱਲਦਾ ਬਾਈ ਕੰਮ ਅੱਠੋ ਅੱਠ। ਖੋਲੀਆਂ ਕਰਨੀ ਬਹੁਤ ਟਾਈਮ ਲੱਗ ਗਿਆ, ਕਿਉਂਕਿ ਕੰਧਾਂ ਹੋਈਆਂ ਖੁੱਲੀਆਂ ਬਣੀਆਂ, ਹੁਣ ਫਸ ਪੈਣਾ ਫੇਰ ਛੱਡ ਪੈਣਾ।
ਆਹ ਤਾਂ ਠੀਕ ਹੈ। ਹੁਣ ਗਾਜ ਮਾਰ ਗਾਜ ਮਾਰ ਕੇ ਦੇਖ ਜਿੱਥੇ ਘਾਟਾ ਵਾਧਾ ਉਹਨੂੰ ਕਰਦੇ ਆ।
ਆ ਸਾਈਡਾਂ ਗਾਂਡੀ ਨਾ ਕਰ ਦੇ ਇੱਟਾਂ ਹੋ ਜਾ ਤੂੰ।
ਆਹ ਹਲੇ ਵੀ ਟਰਾਲਾ ਵਿਹਲਾ ਹੁਣ ਤੇ ਰਹਿੰਦਾ ਏ, ਇਹ ਸਾਰੀ ਇੱਟ ਇੱਥੇ
ਗਾਂਡੀ ਨਾਲ ਸਾਈਡਾਂ ਪੱਕੀਆਂ ਕਰ ਦੇ ਇੱਟਾਂ।
ਕੋਈ ਨੀ, ਕੋਈ ਨੀ, ਕੋਈ ਨੀ।
ਲੱਗਣੀ ਬਾਈ।
ਉਹ ਰੱਖਿਆ ਜੀ ਫੀਤਾ
ਫੀਤਾ ਮੁੰਡੇ ਕੋਲ ਤਾਂ ਯਾਰ
ਲਈ ਲਾ।
ਕਰਨਾ ਤਾਂ ਜੱਗੇ ਸਾਰੇ ਹੀ ਪੱਕਾ ਏ। ਜੱਗਾ ਵੀ ਬਾਈ ਮੈਂ ਇੱਕ ਦੇਖਿਆ ਏ, ਇਹ ਫੋਨਾਂ ਪਰ ਸਲਾਹਾਂ ਜ਼ਿਆਦਾ ਲੈਂਦਾ ਏ।
10।
ਨੌ ਰੱਖ ਲੈ, ਬਹੁਤ ਆ ਵਾਧੂ।
ਉਹ ਨੌ ਵੀ ਬਹੁਤ ਆ ਯਾਰ, ਅੱਗ ਪਿੱਛੇ।
ਅਰੇ ਵਾਧੂ, ਮੈਂ ਐਸਾ ਨਹੀਂ ਕਿੱਥੇ ਹੋਣੀ ਆ।
ਠੀਕ ਹੈ, ਨੌ ਹੱਦ ਹੱਦ।
ਕਿਆ ਉਹ ਕੰਧ ਕਰਨੀ ਹੈ
ਹਾਂ, ਇੱਧਰ ਨੂੰ ਆ ਜਾ।
7।
ਕੱਚਾ
ਉਧਰਲੇ ਦੀ ਆਏ ਢਾਲ ਪੱਕਾ ਹੀ।
ਨਹੀਂ, ਊਂ ਤਾਂ ਤੂੰ ਆਏ ਬਜਰੀ ਲਿਆ, ਕਿਆ ਹੋ ਗਿਆ ਤੈਨੂੰ?
ਉਹ ਪੈਸੇ ਮੋਕੇ
ਹਾਂ,
ਇੱਟ ਦਾ ਹੀ ਲਾ ਦੇਣਾ।
ਇੱਟ ਦਾ ਹੀ ਲਾ ਲੈਣਾ।
ਮਿਸਤਰੀ ਨਹੀਂ ਮੰਨਿਆ ਹੈਗਾ,
ਹਾਂ, ਤੂੰ ਕਹ
ਗੱਬੇ ਚ ਲਾ ਲੈਣੇ ਇੱਕ।
ਮਿਸਤਰੀ ਦੇ ਮੰਨਿਆ
ਬਜਰੀ ਕਾਮਯਾਬ ਹੀ ਨਹੀਂ ਹੈਗੀ।
ਨਹੀਂ ਨਹੀਂ,
ਹਾਂ,
ਕਾਮਯਾਬ ਨਹੀਂ ਇਹ ਬਾਈ, ਮੰਨਦਾ ਨਹੀਂ ਹੈਗਾ।
ਬਜਰੀ ਨਹੀਂ ਗਾਣਾ।
ਅਸੀਂ ਤਾਂ ਤਿਆਰੀ ਦੀ ਪੂਰੀ।
ਗਾਈ ਕਿੱਥੇ ਗਾਈ?
ਸੁੱਖੇ ਨਾਲੇ ਫਿਰ।
ਇੱਟ ਵੀ ਆਹ ਇੱਟ ਵਾਲਾ ਫਰਸ਼, ਇਹਦੀ ਵੀਡੀਓ ਵੀ ਦਿਖਾ ਦੀ।
ਹਾਂ ਹਾਂ,
ਆਰ ਇਹਨੂੰ ਪਾਏ ਹੋਏ ਨੂੰ ਮੈਨੂੰ 8 ਸਾਲ ਹੋ ਗਏ, ਹਿੱਲਿਆ ਨਹੀਂ ਹੈਗਾ।
ਗਾਜ ਕਿੱਥੇ ਰੱਖਿਆ ਗਾਜ?
ਇਹਦੇ ਵਿੱਚ ਸੀਮੈਂਟ ਦਰਜਾ ਪੈ ਜਾਣਾ।
ਹੁਣ ਤੂੰ ਅਮਨੇ ਉਰੇ ਤਾਂ ਆ ਮਿਸਤਰੀ ਮਿਸਤਰੀ ਹੁੰਦਾ ਨਾ। ਆਹ ਖੋਲੀ ਦੱਸ, ਮੈਂ ਤਾਂ ਕਦੇ ਆਪਣੀ ਉਮਰ 'ਚ ਦੇਖੀ ਨਹੀਂ।
ਆਹ ਦੇਖ ਲੈ ਵਿੱਚ ਬਣੀ ਹੋਈ।
ਹੂੰ ਹੂੰ
ਦੇਖ ਹਰ ਖੋਲੀ ਇੱਕ ਵਾਰ ਕੱਖ ਪਾਏ ਵੇ ਡੰਗਰ ਦੋ ਦਿਨ ਖਾਈ ਜਾਣ।
ਸੂਲੀ ਦਾ ਵੀ ਫਰਕ ਹੈ।
ਕੋਈ ਤਾਂ ਨਹੀਂ ਬੁਕਿੰਗ ਚੱਲਦੀ 4-4 ਮਹੀਨੇ।
ਹੂੰ, ਇਹ ਤਾਂ ਹੈ।
ਫੇਰ ਦੁਨੀਆ ਐ ਦੇਖਦੀ ਵੀ ਸੁੱਖਾ ਹੈ ਕਿੱਥੇ, ਮਿਸਤਰੀ ਬਥੇਰੇ ਫਿਰਦੇ ਭਈਏ ਨੇ ਟੋਲੇ।
ਹੁਣ ਜਿਹੜੀ ਦੁਕਾਨ ਸਭ ਤੋਂ ਵੱਧ ਚੱਲਦੀ ਹੈ, ਜਿਹਦੇ ਸਮਾਨ ਜ਼ਿਆਦਾ ਵਿਕਦਾ, ਉਹ ਦੁਕਾਨ ਦੇ ਵਿੱਚ ਸਮਾਨ ਨਵਾਂ ਆਈ ਜਾਂਦਾ।
ਹਾਂ ਜੀ,
ਨਵਾਂ ਕਾਹਤੇ ਆਉਂਦਾ? ਜੇ ਪੁਰਾਣਾ ਵਿਕਦਾ, ਉਹਦੀ ਮਾਰਕੀਟ ਆ ਦੁਕਾਨ ਦੀ।
ਹਾਂ ਹਾਂ,
ਆਪਣਾ ਵੀਰੇ ਆਇਆ ਵੀ ਕੰਮ ਜੇ ਵਧੀਆ ਕਰੂੰਗਾ ਮੈਂ ਤਾਂ ਅਗਲਾ ਮੈਨੂੰ ਕਹੂੰਗਾ ਕੰਮ ਨੂੰ।
ਹਾਂ, ਇਹ ਤਾਂ ਹੈ, ਟਾਈਮ ਹੈ ਨਹੀਂ ਬਾਈ, ਸਹੀ ਗੱਲ ਹੈ।
ਮੇਰੇ ਕੋਲ ਟਾਈਮ ਤਾਂ ਨਹੀਂ ਹੈਗਾ। ਹਾਂ, ਟਾਈਮ ਹੁੰਦਾ ਫਿਰ ਅਗਲਾ ਨਿਬੇੜ ਕੇ ਇੱਕ ਜਗ੍ਹਾ ਦੂਜੀ ਜਗ੍ਹਾ ਤਾਂ ਜਾਣਾ ਬੰਦਾ।
ਨਾਲੇ ਸੁੱਖੇ ਮੈਂ ਇੱਕ ਦੇਖਿਆ ਏ, ਤੈਨੂੰ ਜਾਂ ਬੰਦਾ ਦਿਹਾੜੀ ਪਾ ਲਾ ਲਵੇ ਠੇਕੇ ਪਾ, ਕੰਮ ਉਹੀ ਸਪੀਡ ਕੇ ਹੁੰਦਾ ਏ।
ਉਹਦਾ
ਉਹ ਕੰਮ ਨਹੀਂ ਹੈਗਾ ਵੀ ਦਿਹਾੜੀ ਹੌਲੀ ਕਰਨ।
ਬੇਈਮਾਨੀ ਨਹੀਂ ਨਾ ਹੈਗੀ, ਗੱਲ ਤਾਂ ਹੈ।
ਹਾਂ
ਕੰਮ ਯਾਰ ਐਂ ਕਰੀ ਜਾਣਾ ਫੜ ਕੇ। ਕੱਲ ਮੈਨੂੰ ਦੀਪ ਮੇਲੇ ਦਾ ਵਿਚਾਰਾ ਕਹਿੰਦਾ ਸਾਡੇ ਆਪੇ ਭਾਣੇ ਰਲਾਈ ਗਿਆ, ਆਪੇ ਨੂੰ ਐਂ ਕਹਿੰਦਾ
ਉਹ ਮੈਂ ਦੇਖਿਆ ਵੀ ਜੇ ਸੀਮੈਂਟ ਵੀ ਨਹੀਂ ਹੈਗਾ ਆਪੇ ਕਰ ਲੈਂਦਾ ਬੰਦਾ, ਵਾਹ ਫਰਕ ਹੈ।
ਆਪੇ ਕਰ ਦਿੰਦਾ ਬਸ।
ਲੈ ਉਹ ਢੋਲੀ ਆ ਗਿਆ,
ਉਹ ਰਹਿਣ ਦੇ, ਅਜੇ ਵਿਸਾਖੀ ਨਹੀਂ ਆਈ, ਸਾਰਾ ਕਣਕ ਦੀ।
ਕਣਕ ਵੱਢੀ ਵਾਲੇ।
ਇਹਦਾ
ਕਮਰੇ ਦੇ ਵਿਆਹ ਨੂੰ ਵਜਾਉਂਗੇ, ਕਮਰੇ ਦੇ ਵਿਆਹ ਨੂੰ
ਆਨੇ ਭਾਈ ਡੀਜੇ ਦਾ ਕਰੀ ਵਿਆਹ ਤੂੰ।
ਢੋਲੀ ਮਿਲ ਗਿਆ।
ਬੋਲੀ ਹੈਗਾ ਸਾਡੇ ਕੋਲ। ਤੇ ਪੈਸੇ ਵੀ ਨਹੀਂ ਲੈਣੇ, ਫਰੀ ਸਾਈ ਲਾ ਦੇਣੀ, ਪੈਸੇ ਵੀ ਨਹੀਂ ਲੈਣੇ।
ਵਜਾ ਦੇ।
ਗੱਲ ਸੁਣ ਲੈ ਮੇਰੀ,
ਉਹ ਜਿਹੜਾ ਵੀਡੀਓ ਪਰ ਉਹ ਲਾਏ ਕਰਦੇ ਆ ਪੂਰੇ, ਉੱਥੇ ਉੱਥੇ ਲਾ ਦੇ ਢੋਲੀ।
ਉਹ ਢੋਲੇ ਗਿਰ ਕੇ ਭੱਜ ਗਿਆ, ਢੋਲੀ ਗੁੱਸਾ ਕਰ ਗਿਆ,
ਭੱਜ ਗਿਆ।
ਪੈਸੇ ਵੀ
ਉਹ ਢੋਲ ਗਿਰ ਕੇ ਭੱਜ ਗਿਆ,
ਪੈਸੇ ਘੱਟ ਮੰਗੇ।
ਕਹਿੰਦੇ ਘੱਟ ਮੰਗਿਓ
ਉਹ ਢੋਲੀ ਉਹ ਭੱਜ ਗਿਆ ਬਾਈ।
ਤੇ ਬੁਕਿੰਗ ਘੱਟ ਮੈਂ ਕਰੀ ਆ ਵੱਧ, ਤਾਂ ਹੀ ਇਹ ਢੋਲੇ ਗਿਰ ਗਿਆ।
ਢੋਲੀ ਗੁੱਸਾ ਕਰ ਗਿਆ, ਕਹਿੰਦਾ ਮੇਰੀ ਬੇਇੱਜ਼ਤੀ ਕਰਦੇ ਆ ਬਾਈ।
ਮੈਂ ਰੂਟਾਵੀਟਰ ਨੇ ਬਣਾਤੀ ਮੁੱਤੀ ਆ ਮਲਾਈ ਫਿਰਦੀ
ਆ ਹੋਇਆ ਕੰਪਿਊਟਰ ਅਸਲੀ ਹੁਣ ਗਾਜ ਗਿਆ।
ਮੈਂ ਸੁੱਖੇ ਜਿਹੜੇ ਦਿਲ ਯਾਦ ਕਢਾ ਕੇ ਟਰੈਕਟਰ ਇਹ ਜਿਹੜੇ ਅੱਜ 20 20 18 18 19 19 ਲੱਖ ਦੇ ਵੇਚਦੇ ਆ, ਜਾਂ ਤਾਂ ਇਹ 13 14 ਦੇ ਨਿਕਲੇ ਪਏ ਆ।
ਯਾਰ ਮਾਰਕੀਟ ਨਹੀਂ ਸੀ ਇੰਨੀ, ਯਾਰ ਡਰਦਾ ਤਾਂ ਅਗਲਾ ਬੜਾ ਟਰੈਕਟਰ ਲੈਣ ਤੇ।
ਹੈਂ, ਹਾਂ,
ਹੁਣ ਤਾਂ ਅਗਲਾ ਕਹਿੰਦਾ ਛੋਟਾ ਤਾਂ ਲੈਣਾ ਹੀ ਨਹੀਂ, ਵੀ ਟਰੈਕਟਰ ਬੜਾ ਲਓ।
ਲੈਣਾ ਹੀ ਨਹੀਂ ਕੋਈ ਵੀ। ਹਾਂ,
ਪਰ ਟਰਾਲੇ ਵੀ ਬਹੁਤ ਬੜੇ ਆ ਆਪਣੇ, ਛੋਟੇ ਆ ਹੋਰ ਪਾਸੇ ਸਾਰੇ 22 22 ਫੁੱਟੇ ਆ, ਆਪਣਾ ਏਰੀਆ ਜਿੱਥੇ ਛੋਟੇ ਆ।
ਆ। ਰੂਟਾਵੀਟਰ ਜਿਵੇਂ ਹੀ ਬਹੁਤ ਵਜਨ ਹੋ ਗਿਆ, ਟਰੈਕਟਰ ਮੈਂ ਜਾਨ ਹੋਊਗੀ ਤਾਂ ਹੀ ਖਿੱਚੂਗਾ,
ਉਹ ਇੱਥੇ ਵੀ ਆਤੇ ਆ ਦੇਖ ਲਈ,
ਹਾਂ
ਹੈ ਕਿ ਨਹੀਂ?
5-4 ਸਾਲ ਉਰੇ ਵੀ ਹੋ ਜਾਣੇ।
ਹਾਂ ਭਾਈ ਸੰਦ ਭਾਂਡਾ ਸੁਪਰ ਸੀਟਰ ਨੇ ਬੱਸ ਕਰਾਤੀ ਛੋਟੇ ਟਰੈਕਟਰਾਂ ਦੀ, ਕਿਉਂਕਿ 10-10 ਕੁਆਂਟਲ ਦਾ ਬਾਈ ਜਿਹੜਾ 8-9 ਫੁੱਟ ਆ ਇਹ ਬੱਸ ਕਰਾਉਂਦਾ ਉਹ।
ਐ ਜੱਗੇ ਜਿਵੇਂ ਖੁੰਡ ਕੱਢਦੇ ਆ ਹੁਣ ਪਪੂਲਰ ਦੇ ਬਾਅਦ, ਹੁਣ ਮਾੜਾ ਦੀ ਟਰੈਕਟਰ ਕਿੱਥੇ ਖੁੰਡ ਕੱਢ ਦੂੰਗਾ ਹੈ?
ਨਹੀਂ ਕਿੱਥੇ ਜੀ, ਆ ਜੌਂਡੀਆ ਸਦਾ ਜੀ ਪਿੱਛੇ ਦੇ ਟਰਾਲਾ ਭਰ ਦਿੰਦਾ, ਲੋਕ ਚੁੱਕਦੇ ਛਟੀਆਂ ਜਦ
ਹਾਂ, ਇਹ ਤਾਂ ਫਿਰ ਜਾਣ ਕੇ ਲਿਆ ਕੰਮ। ਹੁਣ ਬੰਦੇ ਦਾ ਵੀ ਆਹੀ ਹੈ, ਜਾਨ ਹੋਊਗੀ ਤਾਂ ਕੰਮ ਆਉਣਾ।
ਤਾਂ ਕੰਮ ਹੋਊਗਾ।
ਜਾਨ ਨਾਲੇ ਸਾਰਾ ਕੁਝ, ਜਾਨ ਹੈ ਤਾਂ ਜਹਾਨ ਹੈ,
ਹਾਂ, ਜਾਨ
ਜਾਨ ਨਹੀਂ ਹੈਗੀ ਤਾਂ ਫਿਰ ਜੇ ਕਿ ਸੁੱਖੇ ਜੇ ਜਾਨ ਨਹੀਂ ਹੈਗੀ ਫਿਰ ਸਿਵੇ ਆ,
ਹੈ ਫਿਰ ਤਾਂ ਜੂਨੇ
ਆ ਸੁੱਖਾ ਸਾਰੀ ਛੋਟੀ ਜਿਹੀ ਟਰਾਲੀ ਚੋਂ ਮਾਂ ਮੇਥੀ ਚਕਾਈ ਥੈਲਾ ਫੜ ਕੇ ਆਇਆ, 50 ਕਿਲੋ ਸੁੱਖਾ ਥੈਲਾ ਭਰ ਦਿੰਦਾ।
ਜਾਂ ਉਹ ਫਿਰ ਆਹ ਉਹ ਵੀ ਠੀਕ ਆ ਤੇਰੀ, ਮਰਿਆ ਨਾ।
ਜਾਨ ਨਹੀਂ ਹੈਗੀ ਫਿਰ ਸਿਵੇ ਹੈਗੇ ਆ।
ਹੁਣ ਜੇ ਦੋ ਬੰਦੇ ਨੇ ਘੇਰ ਲਿਆ ਕਿਆ ਕਰ?
ਜੇ ਜ਼ੋਰ ਹੋਊਗਾ ਦੋ ਨੂੰ ਵੀ ਕੁੱਟ ਸਕਦਾ ਏ।
ਹਾਂ,
ਹਾਂ, ਤਾਂ ਬੰਦਾ ਜਿਹਨੇ ਹੱਥ ਪਾਉਂਦਾ ਤੇ ਵੀ ਦੇਖ
ਯਾਰ ਇੱਕ ਇੰਸਟਾਗ੍ਰਾਮ 'ਤੇ ਵੀਡੀਓ ਹੀ ਚੱਲਦੀ ਐ, ਇੱਕ ਬੰਦੇ ਨੂੰ ਤਿੰਨ ਜਾਣੇ ਨੇ ਘੇਰ ਲਿਆ, ਉਹਨੇ ਤਿੰਨੇ ਕੁੱਟੇ ਨਾਲੇ ਹੈਲਮਟ ਫੇਰਿਆ ਏ। ਜੱਗੇ ਦੇਖੀ ਆ,
ਨਹੀਂ ਮੈਂ ਦੇਖੀ
ਕੱਲੇ ਨੇ ਤਿੰਨ ਜਾਣੇ ਕੁੱਟੇ, ਹੈਲਮਟ ਫੇਰਿਆ ਏ, ਡਰਿਆ ਨਹੀਂ ਬਸ।
ਟੈਂਪੂ ਵਾਲੇ ਨੇ ਨਾ ਮੋਟਰਸਾਈਕਲ ਵਾਲੇ ਦੇ ਨਾਲ ਆਏ, ਪਤਾ ਨਹੀਂ ਕੁਛ ਲੱਗ ਗਿਆ ਉਹਨੇ, ਤਿੰਨ ਦੋ ਜਣੇ ਮੋਟਰਸਾਈਕਲ ਨੇ ਫਟਾਫਟ ਆਏ, ਟੈਂਪੂ ਵਾਲਾ ਜਾਂ ਨਿਕਲਿਆ ਵਿੱਚ ਤੇ ਉਹ ਪਿਆ ਕੱਟੇ ਖੱਟਾ ਹੈ।
ਰੋਡ ਦੇ ਮੜੀ ਹੋਰ ਦੇਖ ਲੈ।
ਹਾਂ
ਫਿਰ ਬਾਈ ਬਾਈ ਕਰੇ ਉਹਨੂੰ, ਬਾਈ ਯਾਰ ਤੂੰ ਕਹਿੰਦਾ ਦੇਖੇ ਕਿੱਥੇ
ਡਰ ਗਏ।
ਉਹ ਲੈ ਲਿਆ ਸੁੱਕਾ ਕੱਲ,
ਆਏ ਆਏ ਤੇ ਵੀ ਉਹਨੂੰ ਕੁੱਟ ਕੂੰਗੇ ਬਹੁਤ।
ਡਰ ਗਏ।
ਛੋਟਾ ਕਾਜ ਲਿਆ ਛੋਟਾ ਕਰ।
ਹੈ ਛੋਟਾ ਦੀ ਲੋੜ ਨਹੀਂ ਉਰੇ, ਛੋਟਾ ਉਰੇ, ਛੋਟਾ ਜਿੰਨਾ ਮਾਂ ਟੋਆ ਪੈਣਾ ਗੱਬੇ। ਮੈਂ ਇੱਧਰ ਮਾਰ
ਲਓ ਜੀ ਬਾਈ, ਸੁੱਖਾ ਮਿਸਤਰੀ ਹੈ ਨਾ ਜਿਹੜਾ, ਇਹ ਪੱਖਾ ਲਾ ਕੇ ਕੰਮ ਕਰਦਾ। ਸੁੱਖੇ, ਕਿਆ ਚੱਕਰ ਆ ਬਾਈ?
2 ਘੰਟੇ ਚ ਪੱਖਾ ਲਾਇਆ ਇਹਦੇ ਬਾਅਦ।
ਇਹ ਬ੍ਰਾਂਡ ਆ ਇਹ ਫਿਰ ਐਵੇਂ ਥੋੜੀ ਐ।
ਖੜੀ ਲਾ ਦੀ, ਖੜੀ ਖੜੀ ਲਾਈ ਖੜੀ।
ਮੈਂ ਕਹਿੰਦਾ ਜੱਗੇ ਬਾਬੂ ਨੇ ਅੰਕਲ ਨੇ ਵੀ ਟਰਬੋ ਲਾਤੀ, ਥੋੜਾ ਇਹ ਹਿਸਾਬ ਨਾਲ ਚੱਲਦਾ। ਅੰਕਲ, ਬੜੇ ਟਰੈਕਟਰ ਦਾ ਇੱਕ ਸਿਲੰਡਰ ਤਾਂ ਨਹੀਂ ਕੱਢ ਕੇ ਲਾ ਲਿਆ ਆਪਣੇ 'ਚ?
ਹਾਂਜੀ। ਨਹੀਂ ਜੀ, ਨਹੀਂ ਨਹੀਂ।
ਜਿਹੜੇ ਹਿਸਾਬ ਨਾਲ ਜ਼ੋਰ ਮਾਰਦਾ, ਕਿਤੇ ਉਹਦਾ ਤਿੰਨ ਸਿਲੰਡਰ ਕਰਤੇ ਹੋਵੇ। ਅੰਕਲ, ਹੁਣ ਨਵੀਂ ਗੱਡੀ ਆਈ ਹੈ ਸਵਿਫਟ ਡਿਜ਼ਾਇਰ, ਉਹ ਤਿੰਨ ਸਿਲੰਡਰ ਕਰਤੀ, ਉਹਦਾ ਵੀ ਇੱਕ ਸਿਲੰਡਰ ਚੱਕਦਾ ਪਹਿਲੀ ਚਾਰ ਤੀ।
ਅੱਛਾ ਜੀ। ਅੱਛਾ। ਫਿਰ
ਇਹ ਕਿਆ ਤੇ ਤਿੰਨ ਕਰੀ ਜਾਂਦੇ ਸਾਰੇ।
ਗੱਡੀ ਕਿਆ ਕਰਨੀ ਆ, ਗੱਡੀ ਤਾਂ ਆਹੀ ਬਹੁਤ ਵਧੀਆ ਹੈ।
ਹਾਂ,
ਟਰੈਕਟਰ ਦੱਸ ਕੋਈ।
ਨਾ ਟਰੈਕਟਰ ਲੈਣਾ ਹੈ।
ਜੇ ਇਹ ਤੇ ਵੀ ਉੱਪਰ ਨੂੰ ਆ ਕੋਈ।
ਨਹੀਂ, ਹੁਣ ਨਹੀਂ ਹੈਗਾ। ਹੁਣ ਤਾਂ ਦੇਖਿਆ ਐ ਤਾਂ ਜਿਹੜੇ ਆਹ ਮਹਿੰਦਰਾ ਵਾਲੇ ਇਹ ਵੀ ਚਾਰ ਸਿਲੰਡਰ ਆਉਂਦੇ 75 HP ਚ। ਹਾਂ, ਹਾਲੈਂਡ ਦਾ ਲਾਸਟ ਵਾਲਾ ਟਰੈਕਟਰ ਆ। ਚੱਲ ਨਹੀਂ ਯਾਰ, ਐਂ ਤਾਂ ਬਾਹਰਲੇ ਮੁਲਕਾਂ 'ਚ 6 ਸਿਲੰਡਰ ਵੀ ਹੈ। ਕਾਰੇ ਪਰ ਓਏ ਗਿਰ ਜੂਗਾ ਗੇਟ ਇਹ, ਹਲੇ ਡੁਪਲੀਕੇਟ ਆ ਇਹ।
ਹਟ ਜਾ ਪੁੱਤ, ਹਟ ਜਾ।
ਨਹੀਂ ਕਰਦਾ ਕਿਤੇ।
ਕਾਰੇ 'ਤੇ ਚੜਨਾ ਹੈ?
ਹੋਰ।
ਨਹੀਂ, ਚਾਬੀ ਤਾਂ ਨਹੀਂ ਵਿੱਚ ਉਹਦੇ? ਫੇਰ ਠੀਕ ਹੈ। ਪਹਿਲਾਂ ਐਂ ਦੱਸ, ਹੁਣ ਜੱਗੇ ਬਹੁਤ ਤੇ ਟਰਬੋ ਲਾਉਣੀ ਹੈ?
ਹਾਂ।
ਨੀਲੇ ਘੋੜੇ ਨੇ ਟਰਬੋ ਲਾਉਣੀ ਜੱਗੇ ਬਹੁਤ ਤੇ? ਕਿ ਕਿਆ ਕਰਨਾ ਫੇਰ? ਟਾਇਰ ਚਕਾਉਣੇ, ਖੜਾ ਕਰਨਾ ਮੂਰੇ ਤੇ?
ਹਾਂ। ਹਾਂ।
ਬਾ ਠੀਕ ਹੈ ਫਿਰ। ਜਾਣਾ ਉੱਥੇ ਦੂਰ ਬਹੁਤ ਆ, ਨਹੀਂ ਤੈਨੂੰ ਲੈ ਜਾਈਏ। ਅੰਕਲ ਯਾਰ, ਬਾਈ ਕਹਿੰਦਾ ਗੇੜਾ ਮਾਰ ਕੇ ਜਾਓ।
ਅੱਛਾ, ਜਾਇਆ ਉਹਨੇ ਕਿਤਨੇ ਮੜਾ ਜਾ।
ਹਾਂ, ਘਰ ਦਾ ਕੰਮ ਨਿਬੜ ਜਵੇ ਹੈ।
ਆਹੋ, ਪੱਠੇ ਦਾ ਜੇ ਰਹਿ ਗਿਆ, ਕਰਦੇ ਆ ਕੰਮ।
ਤੇ ਤੇਰਾ ਸਰੀਰ ਚੱਲਦਾ ਨਹੀਂ ਹੈਗਾ, ਤੂੰ ਵੀ ਆਪਣਾ ਪੰਪ ਚੈੱਕ ਕਰਾ ਲਈ ਜੱਗੇ ਬਹੁਤ ਤੇ ਉਹਨੇ ਸਹੀ ਕਰ।
ਨਹੀਂ, ਹੁਣ ਤਾਂ ਡਾਊਨ ਆ ਯਾਰ।
ਇਹਦਾ ਕਰਨਾ ਕੋਈ ਮੇਰਾ ਲਾ ਕੇ
ਬਾਈ ਸ਼ੈੱਡ ਦੇ ਦੋ ਹਿੱਸੇ ਕਰਤੇ, ਇੱਕ ਹਿੱਸਾ ਡੰਗਰਾਂ ਦੇ ਦਿੱਤਾ, ਇੱਕ ਹਿੱਸਾ ਵਰਤ ਲੈਣਾ।
ਡੰਗਰਾਂ ਨੂੰ ਤਾਂ ਬਥੇਰਾ ਪੈ ਗਿਆ ਅੰਦਰ, ਵਿੱਘਾ ਥਾਂ ਬਗਲ ਥਾ।
ਨਹੀਂ, ਇਹ ਅੰਕਲ ਇਹ ਸਿਆਲ ਵਾਸਤੇ ਬਣਾਇਆ,
ਇਹ ਤਾਂ ਸਿਆਲ ਖਾਤਰ ਆਉਣ ਤਾਂ ਉੱਥੇ ਹੀ ਮੌਜਾਂ ਕਰਨੀਆਂ ਇਹਨਾਂ ਨੇ, ਖੋਲਦੀ ਖੋਲਦੀ ਕਰਤੀ।
ਆ ਗਏ ਪੰਮੂ ਮੇਰੇ ਨਾਲ ਨਹੀਂ ਬੈਠਦਾ।
ਸਿਆਲ ਵਿੱਚ ਵਰਤੇ ਕਰਨ। ਕਿਆ ਕਹਿਣਾ?
ਮੇਰੇ ਨਾਲ ਨਹੀਂ ਬੈਠਦਾ ਪੰਮੂ।
ਤੇਰੇ ਨਾਲ ਹੀ ਬਹਿੰਦਾ ਬਸ, ਜਿੱਦਣ ਤੇਰੇ ਕੇ ਬਹਿ ਗਿਆ ਮੈਂ ਤੈਂ ਕਹਿਣਾ ਮੇਰੇ ਨਾਲ ਨਾ ਬੈਠੀ ਯਾਰ।
ਕਿਵੇਂ ਪਾ ਗਿਆ ਮੈਂ ਪਾਈ ਮੋਦੀ।
ਪੰਮੂ ਤੇ ਇੱਕ ਕਲਾਸ ਅੱਗੇ ਆ, ਤਾਂ ਨਹੀਂ ਤੇਰੇ ਕੇ ਬਹਿੰਦਾ।
ਹੈ।
ਤੈਨੂੰ ਤਾਂ ਸਾਰਾ ਹੀ ਨਹੀਂ ਆਉਣਾ, ਉਹਨੇ ਉੱਪਰ ਬਹਿ ਜਾਣਾ।
ਆ ਜਾ ਹੁਣ, ਦੱਸ ਤੂੰ ਕਿਆ ਕਹਿੰਦਾ ਰਾ?
ਹੈ।
ਤੂੰ ਕਿਆ ਕਹਿੰਦਾ ਰਾ?
ਚੜ ਕੇ ਦਿਖਾਣਾ।
ਨਹੀਂ, ਤੇਰਾ ਟਰੈਕਟਰ ਕਿਹੜਾ ਦੋਹਾਂ 'ਚ ਤੇ?
ਦੋ, ਤਿੰਨ, ਚਾਰ।
ਨਾ ਨਾ, ਇੱਕ ਦਾ ਨਾਂ ਦੱਸ ਆਪਣਾ, ਚਾਰਾਂ ਮਾਤੇ ਕਿਹੜਾ ਏ ਪਸੰਦ, ਕਿਹੜਾ ਏ?
ਚਾਰ ਨਹੀਂ ਹੋਣਾ।
ਇਹ ਵਧੀਆ ਏ। ਡੈਡੀ ਦਾ ਕਿਹੜਾ?
ਚਾਰ।
ਡੈਡੀ ਦਾ, ਡੈਡੀ ਦਾ ਤੁਹਾਡੀ
ਕੋਈ ਵੀ ਨਹੀਂ ਚਲਾਣਾ ਨਹੀਂ ਆਉਂਦਾ। ਮੈਂ ਚੜ ਕੇ ਦਿਖਾਵਾਂ।
ਨਹੀਂ। ਅੰਕਲ ਬਾਈ, ਤੇਰਾ ਕਿਹੜਾ? ਕੋਈ ਨਹੀਂ ਹੈਗਾ, ਚਲਾਉਣਾ ਹੀ ਨਹੀਂ ਆਉਂਦਾ।
ਕਿਆ ਕਹਿੰਦਾ?
ਕਿਹੜਾ ਡੈਡੀ ਦਾ ਕੋਈ ਨਹੀਂ ਹੈਗਾ, ਚਲਾਉਣਾ ਹੀ ਨਹੀਂ ਆਉਂਦਾ ਹੈਗਾ।
ਖਰਚਾ ਫਿਰ ਕਿੱਥੇ ਤੂੰ? ਇਹ ਕਿਹਨੂੰ ਨਹੀਂ ਆਉਂਦਾ ਚਲਾਉਣਾ?
ਤੈਨੂੰ।
ਉਹ ਜਾਣ ਕੇ ਨਹੀਂ ਚਲਾਉਂਦਾ, ਆਉਂਦਾ ਜ਼ਰੂਰ ਹੈ।
ਕਹਿੰਦਾ ਡੈਡੀ ਦਾ ਕੋਈ ਨਹੀਂ।
ਕੋਈ ਨਹੀਂ ਹੈਗਾ ਕਹਿੰਦਾ ਡੈਡੀ ਦਾ। ਹਾਂ ਹਾਂ, ਸਿੱਖ ਗਿਆ ਹੁਣ ਤਾਂ ਪੂਰਾ, ਚੜਨ ਲੱਗ ਗਿਆ ਉੱਪਰ, ਭੇਤ ਪੈ ਗਿਆ। ਬਾਈ ਇਹ ਵੀ Jagga boss ਕੋਲ ਜਾਊਂਗਾ, ਇਹਦੀ ਬੁਕਿੰਗ ਕਰਾਤੀ ਅਸੀਂ, ਕਿਸੇ ਵਾਰ ਵੀ ਇਹਦਾ ਨੰਬਰ ਆ ਸਕਦਾ ਹੈ। ਹਾਂ ਜੱਗੇ, ਬੁਕਿੰਗ ਤਾਂ ਹੋ ਗਈ ਸੀ ਆਪਣੇ ਟਰੈਕਟਰ ਦੀ ਹੈ।
ਬੁਲਾਊਗਾ ਕਹਿੰਦਾ ਥੋੜੇ ਟਾਈਮ ਤੱਕ।
ਖੇਤੇ ਨਹੀਂ ਵਿਹਲਾ ਨਹੀਂ, ਮਾੜਾ ਮੋਟਾ ਬੰਦਾ ਚਲਾ ਕੇ ਹੀ ਦੇਖ ਲਵੇ। ਪਰ ਆਏ ਆ ਅੰਕਲ ਕਰਾ ਦੇ ਯਾਰ। ਹੁਣ ਬਾਈ ਨੇ ਕਿਹਾ ਹੈ ਵੀ 56 30 ਲਓ, ਫਿਰ ਇੱਕ ਵਾਰ ਹੱਥ ਤਾਂ ਲੱਗਣੇ ਬਣਦੇ ਆ। ਯਾਰ ਸੁੱਖੇ, ਤੂੰ ਐਂ ਦੱਸ ਵੀ ਬੱਸ ਤਾਂ ਨਹੀਂ ਕਰਾਤੀ ਜੱਗੇ ਇਹਨਾਂ ਨੇ ਤੇਰੀ?
ਇਹਦੀ ਲੈ ਲੈ, ਮਤਲਬ ਇਹਨੂੰ ਮੈਨੂੰ ਫਰਕ ਨਹੀਂ।
ਹਾਂ ਹਾਂ,
ਮੈਂ ਰਾਤ ਨੂੰ ਉੱਥੇ ਜਾ ਕੇ ਵੀ ਕੰਮ ਕਰਦਾ 11 10 ਵਜੇ ਤੱਕ, 9 ਵਜੇ ਤੱਕ।
ਓਵਰ ਟਾਈਮ ਹਾਂ ਵੀ ਬਸ ਹੋਈ ਨਹੀਂ ਜਿੱਕਣ ਆਏ ਤੇਰੇ ਕੋਲ ਹਾਜਰੇ ਤੇ ਲੱਗ ਜਾਂਦੇ ਕੰਮ ਕਰਾਉਂਦੇ ਹੋਏ।
ਹਾਂ, ਤੂੰ ਹਿਸਾਬ ਲਾ ਫਿਰ। ਬੱਸ ਕਿੱਥੇ ਨਾ, ਮਤਲਬ ਵੀ ਮੇਰਾ ਜਿਹੜਾ ਉਸਤਾਦ ਆ, ਉਹ ਸਾਨੂੰ 2-2 ਵਜੇ ਤੱਕ ਰਾਤ ਨੂੰ ਕੰਮ ਕਰਾਇਆ ਉਹਨੇ ਪੂਰਾ ਹਾਰਡ।
ਹਾਂ ਵਾਹ ਵਾਹ, ਫੇਰ ਤਾਂ ਕਤੈਂ ਕਰਾਤੀ ਇਹਨਾਂ ਦੀ ਬੱਸ
ਤੂੰ ਰੱਬ ਜਾਣੇ, ਮੈਂ ਨਹੀਂ ਕਹਿ ਸਕਦਾ ਹੈਗਾ ਕਿ ਬੱਸ ਕਰਾ।
ਜੱਗੇ ਹੋ ਗਈ ਬੱਸ।
ਨਾ ਨਾ, ਚੱਲੀ ਜਾਂਦਾ ਕੰਮ।
ਕੰਮ ਇਹ ਕਰਦੇ ਯਾਰ, ਇਹਦਾ ਬੱਸ ਦੀ ਕਿਆ ਗੱਲ, ਬੱਸ ਘੱਟ
ਆਇਆ ਤਾਂ ਸੁੱਖੇ ਜਾ ਅਸੀਂ ਮਕਾਨ ਪਾਇਆ ਤਾਂ ਅਸੀਂ ਵੀ ਨਾਲੇ ਚਿਮੜੇ ਪਏ ਤੇ ਬਹੁਤ ਢਾਹ ਢੁਆਈ ਕਰੀ ਬਾਈ ਅਸੀਂ ਵੀ।
ਹਾਂ।
ਸਾਡੇ ਬਾਈ ਸੁੱਖਾ ਵੀ ਲੱਗ ਲਿਆ, ਜਾਬਰ ਵੀ ਲੱਗ ਲਿਆ, ਜਾਬਰ ਦਾ ਡੈਡੀ ਵੀ ਲੱਗ ਲਿਆ, ਇੱਕ ਰਿਸ਼ਤੇਦਾਰ ਤਾਂ ਉਹਦਾ ਉਹ ਵੀ ਲੱਗ ਲਿਆ ਹੈ।
ਜਾਓ ਇਕੱਠੇ ਹੋ ਜਾਓ ਸਾਰੇ।
ਹਾਂ
ਯਾਨੀ ਕਿ ਯਾਰ ਬਾਬੇ, ਗੱਲ ਪਤਾ ਕਿਆ ਹੈ, ਹੁਣ ਜਿਹਨੇ ਬਚਪਨ 'ਚ ਕੰਮ ਕਰਿਆ ਤਾਂ ਲੋਹੇ ਨੂੰ ਜਿੰਨਾ ਭੱਠੀ ਮਾ ਰੱਖਦੇ ਪੱਕਦਾ,
ਹੂੰ
ਹਾਂ, ਬਸ ਬਸ।
ਹੂੰ
ਸਾਡਾ ਉਹ ਕੰਮ ਹੋਇਆ ਹੋਇਆ। ਉਹ ਪੱਕੇ ਭਾਂਡੇ ਆ, ਕੱਚੇ ਭਾਂਡੇ ਫਰਕ ਪੈਂਦਾ।
ਕੋਹੋ ਜਿਹੀ ਹੋ ਜਾਂਦੇ ਜਿਹੋ ਜਿਹਾ ਬੰਦਾ ਏ।
ਹਾਂ, ਬਸ ਬਸ ਉਦਾਂ ਦਾ ਹੀ ਪਤਾ ਨਹੀਂ। ਉਹ ਰੰਗ ਨੂੰ ਜਿਹੇ ਜਿਹੇ ਪਾਣੀ 'ਚ ਪਾ ਲਾ, ਜੇ ਰੰਗ ਨੂੰ ਪਾਣੀ 'ਚ ਪਾ ਲਾ, ਉਹਨੇ ਆਪਣਾ ਰੰਗ ਛੱਡ ਦੇਣਾ ਪਾਣੀ 'ਚ।
ਇੱਥੇ ਪੇਂਟਰ ਦਾ ਕੰਮ ਕਰਦਾ ਮੁੰਡਾ। ਇਹ ਤੇਰਾ ਬਹੁਤ ਕਰਦਾ, ਬਹੁਤ ਹਿੰਮਤ ਆ, ਬਹੁਤ।
ਉਹ ਅੰਕਲ ਦੂਆ ਪੇਂਟਰ ਨਹੀਂ ਆਉਂਦਾ ਹੁਣ, ਕਿਆ ਗੱਲ ਹੈ?
ਆਊਗਾ ਜੀ ਆਊਗਾ, ਜਾਣੀ ਸੁੱਖਾ ਤਾਂ ਬਹੁਤ ਤੇਜ਼ ਹੈ, ਇਹ ਤਾਂ ਵਿਚਾਰਾ ਆਪੇ ਕਰੀ ਜਾਂਦਾ।
ਨਾ ਨਾ, ਫੁਰਤੀ ਹੈਗੀ ਆ।
ਫੁਰਤੀ ਬਹੁਤ ਆ।
ਮੈਂ ਅੱਗੇ ਕੀ ਪਾਏ?
ਅਸੀਂ ਇੱਟਾਂ ਘੜੀਆਂ ਮਲਬਾ ਸਾਰੇ ਇਕੱਲਾ ਹੀ ਸਿੱਟਿਆ ਜਾ ਕੇ। ਇਹਨੂੰ ਐ ਨਹੀਂ ਵੀ ਮੈਂ ਮਿਸਤਰੀ ਆ, ਹਾਂ।
ਹਾਂ, ਲੇਬਰ ਵਾਲਾ ਕੰਮ ਵੀ ਸਾਰੇ ਹੀ।
ਇਹਦਾ ਸਾਰਾ ਕੁਝ ਕਰ ਦਿੰਦਾ ਵਿਚਾਰਾ।
ਹਾਂ ਬੋਨੇ ਕਿ
ਵਾਲੇ ਮੈਂ ਅੱਗ ਲਾ ਦੂੰ।
ਲੈ ਉਹ ਅੰਕਲ ਸੀਮੈਂਟ ਡੋਲ ਦੇਣਾ ਉਹਨੇ।
ਉਹ ਸੀਮੈਂਟ ਡੋਲਦਾ ਜੱਗੇ ਨੇ ਨਵਾਂ।
ਉਹ 20 ਰੁਪਏ ਦਾ ਇਹ।
ਵੀਹ ਰੁਪਏ ਤਾਂ ਜ਼ਿਆਦਾ 2 ਰੁਪਏ ਹੁੰਦੇ ਆ।
ਅੰਕਲ ਰਾਤ ਜੱਗਾ ਪਾਰਟੀ ਕਰਿਆ ਆ, ਪਨੀਰ ਘੇਰਿਆ ਯਾਰ, ਪਨੀਰ ਘੇਰਿਆ ਆ।
ਹਾਂ, ਉਹ ਗੌਰ ਨਹੀਂ ਕਰਦਾ, ਕਈ ਵਾਰ 1500 ਰੁਪਈਆ ਆ ਕੇ ਗੇਰ ਕੇ ਕਹਿ ਦਿੰਦਾ, ਪਤਾ ਹੀ ਨਹੀਂ ਕਿੱਥੇ ਗਏ, ਦੱਸੀ ਤਾਂ।
ਅੰਕਲ ਦੇ ਗਾਣੇ ਕਹਿੰਦਾ ਬੰਦ ਗੋਭੀ ਲਿਆਏ, ਪਨੀਰ ਘੇਰੇ।
ਦੇਖ ਲੈ, ਉਦੋਂ ਉੱਥੇ ਤਾਰਾਂ ਸੀ ਬਿੜ ਕੇ ਤੇ ਗਏ 9 ਵਜੇ ਕਟਾਉਣ, ਰਾਹ 'ਚ 500 ਦਾ ਨੋਟ ਸਿੱਟਿਆ ਆ।
ਉਹ ਵੀ ਗੱਲ ਹੈ।
ਬਸ।
ਸੁੱਖੇ, ਗੱਲ ਤਾਂ ਮਾੜੀ ਹੈ ਨਾ ਕਿ ਬੰਦ ਗੋਭੀ ਲਿਆਏ, ਪਨੀਰ ਘੇਰਿਆ ਏ।
ਉਹ ਮਹਿੰਗੀ ਚੀਜ਼ ਖਾਣੀ ਨਹੀਂ ਕਿਸੇ ਨੇ।
ਹੈਰਾਨਗੀ ਦੀ ਗੱਲ ਆ, ਮਿਲਿਆ ਵੀ ਨਹੀਂ, ਦੇਖ ਲੈ।
ਰਸਤੇ ਮਾ ਖੜਾ ਹੋਣਾ।
ਇਹਨੇ ਤਾਂ ਬਿੜਕ ਵੀ ਨਹੀਂ ਕਰੀ ਹੈਗੀ।
ਹਾਂ ਅੰਕਲ, ਅਸੀਂ ਦੁਬਾਰਾ ਦੇਖਣ ਵੀ ਗਏ ਤੇ ਨਾ ਮਿਲਿਆ ਨਹੀਂ ਹੈਗਾ।
ਹਾਂ, ਅੱਛਾ, ਮੈਨੂੰ ਦੱਸ ਦਿੰਦੇ ਕਿੱਥੇ ਕਿ ਤਾਂ ਮੈਂ ਹੌਲੀ ਹੌਲੀ ਜਾਇਆ ਹੁੰਦਾ।
ਹੈਰਾਨਗੀ ਦੀ ਲੈ, ਸੁੱਕੇ ਦੇ ਗਾਣੇ ਕਹਿੰਦਾ ਗਿਰੀ ਵੀ ਚੀਜ਼ ਕੋਈ ਚੱਕਦਾ ਨਹੀਂ ਹੈਗਾ, ਸਾਡੇ ਵਾਲੀ ਤਾਂ ਦਿਖੀ ਵੀ ਨਹੀਂ।
ਅੰਗੂਰ ਖੱਟੇ ਵਾਲਾ ਕੰਮ ਹੋ ਗਿਆ ਹੈ। ਅੱਜ ਕੱਲ੍ਹ ਕੁੜੀ ਕਹਿੰਦੀ ਅੰਗੂਰ ਖੱਟੇ ਇਹ ਲਿਆਂਦਾ ਬਣੀ ਤਾਂ ਉਹ ਦੇਖਿਆ ਹੈ ਆਈ ਛੱਡ
ਉਹ ਕਰਮਾਂ ਵਾ ਨਹੀਂ ਤਾਂ ਹੈਗਾ, ਉਹ ਕਰਮਾਂ ਵਾ ਨਹੀਂ ਤਾਂ ਹੈਗਾ ਪਨੀਰ।
ਹੈ। ਬਗੈਰ ਕਿਸਮਤ ਤੇ ਕੁਛ ਨਹੀਂ ਮਿਲਦਾ।
ਜਗ੍ਹਾ ਰੇੜੀ ਪਰੇ ਰਿਹਾ ਯਾਰ ਉਹ।
ਪਤਾ ਨਹੀਂ ਹੁਣ, ਰੱਬ ਜਾਣੇ।
ਤੇਰੇ ਵਾਲੀ ਰੇੜੀ
ਗਾਹ ਜੀ ਦੇ ਕੇਲੇ ਲੈ ਗਿਆ ਤੁਸੀਂ, ਮੇਰੇ ਤਾਂ ਕੇਲੇ ਵੀ ਨਹੀਂ ਲੈ ਕੇ ਆਏ, ਉਹ ਵੀ ਮੁੱਕਰ ਗਿਆ। ਹਾਂ, ਉਹ ਲਿਆ ਕਾਪੀਆਂ ਲੈ ਕੇ ਰਿਆ ਮਾਂ ਜਾ
ਉਹ ਮੁੰਨੇ ਪਾਣੀ ਪਿਲਾ ਦੋ ਆਪਣੀ ਮੰਮਾ ਨੂੰ ਕਹਿ ਦੇ।
ਚੱਲੀ।